ਇੰਡੀਆ ਦੇ ਵਿੱਚ ਨਾ ਬੜੇ ਫੈਮਨਸ ਆਉਂਦੇ ਹੁੰਦੇ ਸੀ, ਮਤਲਬ ਫੂਡ ਸ਼ਾਰਟੇਜ ਹੋਣ ਕਰਕੇ ਬਹੁਤ ਲੋਕ ਮਰਦੇ ਸੀ।
ਇਹ ਕਿਹੜੇ ਸੰਨ ਦੀ ਗੱਲ ਹੈ ਜੀ?
ਇਹ 1943 ਦੇ ਵਿੱਚ ਲਾਸਟ ਆਇਆ, ਜਦੋਂ 30 ਲੱਖ ਬੰਗਾਲੀ ਮਰ ਗਏ ਸੀ ਕਿਉਂਕਿ ਰਾਈਸ ਕ੍ਰੌਪ ਫੇਲ ਹੋ ਗਈ ਸੀ। ਇਹ ਸਭ ਤੋਂ ਵੱਡਾ ਇੰਡੀਆ ਦਾ ਜਿਹੜਾ ਹੈਗਾ, ਜਿਹਨੂੰ ਕਹਿੰਦੇ ਅਸੀਂ ਭੁੱਖਮਰੀ, 1943 ਚ। ਤੇ ਉਦੋਂ ਫੈਮਨ ਆਇਆ ਸਭ ਤੋਂ ਵੱਡਾ, ਬੰਗਾਲ ਫੈਮਨ ਕਹਿੰਦੇ ਉਹਨੂੰ। ਤੇ ਉਹ ਇੰਡੀਆ ਇਦਾਂ ਕਰਦਾ ਸੀ, ਫਿਰ PL 480 ਸ਼ੁਰੂ ਹੋ ਗਈ ਅਮਰੀਕਾ ਤੋਂ। ਅਸੀਂ ਬੈਗਿੰਗ, ਜਿੱਦਾਂ ਕਹਿੰਦੇ ਨੇ ਬੈਗਿੰਗ ਕਰਨ ਜਾਂਦੇ ਵੀ ਸਾਨੂੰ ਦਾਣੇ ਦਿਓ।
ਦੇ ਦਿਓ।
ਤੇ ਇਹ ਫਿਰ ਇੰਦਰਾ ਗਾਂਧੀ ਨੇ ਸ਼ੁਰੂ ਕੀਤਾ ਉਦੋਂ, ਸੁਬਰਾਮਨੀਅਮ ਐਗਰੀਕਲਚਰ ਮਿਨਿਸਟਰ, ਵੀ ਕੁਝ ਕਰੀਏ। ਤੇ ਉਹ ਫਿਰ ਅਸੀਂ 1962 ਚ ਸਾਡੀ ਐਗਰੀਕਲਚਰ ਯੂਨੀਵਰਸਿਟੀ ਬਣੀ, 1960 ਚ ਪੰਤਨਗਰ ਬਣੀ, ਸਾਡੀ ਦੂਜੀ ਯੂਨੀਵਰਸਿਟੀ ਸੀ ਵੀ ਐਗਰੀਕਲਚਰ ਯੂਨੀਵਰਸਿਟੀਜ਼ ਬਣਾਈਏ, ਜਿਹੜੀਆਂ ਕਿ 100 ਸਾਲ ਪਹਿਲਾਂ ਅਮਰੀਕਾ ਨੇ ਬਣਾਈਆਂ ਸੀ। 1862 ਚ ਅਮਰੀਕਾ 'ਚ ਐਗਰੀਕਲਚਰ ਯੂਨੀਵਰਸਿਟੀ ਪਹਿਲੀ ਬਣੀ ਸੀ, ਸਾਡੇ ਪਹਿਲੀ 1960 ਚ ਬਣੀ ਜਾ ਕੇ।
ਇੰਡੀਆ ਉਸ ਤੋਂ ਅੱਗੇ
ਹਾਂ, ਤੋਂ ਉਹਦੇ ਬਾਅਦ ਫਿਰ ਇਹਨਾਂ ਨੇ ਸਪੋਰਟ ਕਰਨੀ ਸ਼ੁਰੂ ਕਰਤੀ ਸਟੇਟਸ ਦੇ ਵਿੱਚ, ਹਰ ਇੱਕ ਸਟੇਟ ਦੇ ਵਿੱਚ ਇੱਕ ਐਗਰੀਕਲਚਰ ਯੂਨੀਵਰਸਿਟੀ ਬਣਾਓ। ਸੋ ਇਹ ਸਾਡੀ 1962 ਚ ਬਣੀ। 1962 'ਚ ਹੀ ਫਿਰ ਅਸੀਂ ਇੰਡੀਆ ਗਵਰਨਮੈਂਟ ਨੇ ਕਿਹਾ ਵੀ ਗਰੋ ਮੋਰ ਫੂਡ ਕੰਪੇਨ ਸ਼ੁਰੂ ਕਰੋ। ਫਿਰ ਬਾਹਰੋਂ ਅਸੀਂ ਬੀਜ ਲਿਆਂਦੇ ਮੈਕਸੀਕੋ ਦੇ, ਉਹ ਹੈ father of green revolution doctor Borlaug, Nobel Prize ਜਿਹਨੂੰ ਮਿਲਿਆ ਸਭ ਤੋਂ ਉੱਪਰ। ਸੋ ਇਹ ਮੇਰੇ ਬੜੇ ਅੱਛੇ ਦੋਸਤ ਸੀ, ਇਹਨਾਂ ਨੇ ਕਣਕਾਂ ਕੱਢੀਆਂ ਸੀ। ਉਹ ਲਿਆ ਕੇ ਫਿਰ ਅਸੀਂ ਇੱਥੇ ਪੰਜਾਬ 'ਚ ਟਰਾਈ ਕੀਤੀ ਸਭ ਤੋਂ ਪਹਿਲਾਂ। ਪੰਜਾਬ 'ਚ ਬੈਨੀਫਿਟ ਇਹ ਸੀ ਵੀ ਇੱਕ ਤਾਂ ਇੱਥੇ ਇਰੀਗੇਸ਼ਨ ਸੀ, ਸਾਡੇ ਕੋਲ ਪਾਣੀ ਦੀ ਸਹੂਲਤ ਸੀ, ਜ਼ਮੀਨ ਬੜੀ ਜ਼ਰਖੇਜ਼ ਸੀ, ਕਿਸਾਨ ਬਹੁਤ ਮਿਹਨਤੀ ਸੀ, ਪੀਏਯੂ ਦੇ ਸਾਇੰਟਿਸਟ ਬੜੇ ਕਮਿਟਡ ਸਨ। ਸੋ ਇਹ ਰੈਵੋਲਿਊਸ਼ਨ, ਤੁਸੀਂ ਹੈਰਾਨ ਹੋਗੇ ਵੀ 1950 ਦੇ ਵਿੱਚ ਸਾਡੀ ਇੰਡੀਆ ਦੀ 36 ਕਰੋੜ ਆਬਾਦੀ ਸੀ, 50 ਮਿਲੀਅਨ ਟਨ ਅਸੀਂ ਸਿਰਫ ਅਨਾਜ ਪੈਦਾ ਕਰਦੇ ਹਾਂ, ਸਿਰਫ 50 ਮਿਲੀਅਨ।
ਤੇ ਲਾਗਤ ਕਿੰਨੀ ਹੁੰਦੀ ਸੀ ਉਸ ਵੇਲੇ?
50 ਮਿਲੀਅਨ। ਹੁਣ ਲਾਗਤ ਜਿਹੜੀ ਹੁਣ ਦੇਖੋ, 1970 ਤੱਕ ਅਸੀਂ 10 ਲੱਖ ਮਿਲੀਅਨ ਟਨ ਬਾਹਰੋਂ ਅਮਰੀਕਾ ਤੋਂ ਕਣਕ ਮੰਗਵਾਈ ਸੀ, 10 ਲੱਖ ਮਿਲੀਅਨ 1970 ਤੱਕ।
ਕਹਿ ਦਈਏ ਵੀ
ਤੇ ਇਹ ਉਹਦੇ ਬਾਅਦ ਹੁਣ ਦੇਖੋ ਇਸ ਸਾਲ ਸਾਡੀ ਹੁਣ 145 ਮਿਲੀਅਨ, 145 ਕਰੋੜ ਆਬਾਦੀ ਹੈ ਤੇ 354 ਮਿਲੀਅਨ ਟਨ, 50 ਮਿਲੀਅਨ ਟਨ ਤੋਂ 354 ਮਿਲੀਅਨ ਟਨ ਅਨਾਜ ਇਸ ਵੇਲੇ ਇੰਡੀਆ 'ਚ ਪੈਦਾ ਹੋ ਰਿਹਾ।
ਪੈਦਾ ਹੋ ਰਿਹਾ ਜਿਹੜਾ।
ਪੈਦਾ ਹੋਇਆ ਇਸ ਸਾਲ ਜਿਹੜਾ ਹੋਇਆ।
ਤੇ ਆਪਾਂ ਇੰਪੋਰਟ ਵੀ ਕਰਾ ਰਹੇ ਹਾਂ?
ਹੁਣ ਨਹੀਂ, ਨਹੀਂ, ਪਿਛਲੇ 50 ਸਾਲ ਤੋਂ ਇੰਪੋਰਟ ਨਹੀਂ ਕੀਤਾ ਕੋਈ, ਬਲਕਿ ਐਕਸਪੋਰਟ ਕਰਦੇ ਹਾਂ।
ਹਾਂ। ਐਕਸਪੋਰਟ ਕਰ ਰਹੇ
ਸੋ ਆਬਾਦੀ ਸਾਡੀ ਵਧੀ, ਦੇਖੋ 36 ਕਰੋੜ ਤੋਂ 145 ਕਰੋੜ, ਤੇ ਫੂਡ ਵਧੀ ਹੈ 50 ਮਿਲੀਅਨ ਟਨ ਤੋਂ 354 ਮਿਲੀਅਨ ਟਨ, 7 ਗੁਣਾ ਅਨਾਜ ਵਧਿਆ ਤੇ 4 ਗੁਣਾ ਆਬਾਦੀ ਵਧੀ ਹੈ। ਅਨਾਜ ਬੱਲੇ ਬੱਲੇ ਕਰਾਤੇ। ਸੋ ਇਹ 'ਚ ਪੰਜਾਬ ਦਾ ਬਹੁਤ ਯੋਗਦਾਨ ਹੈ। ਪੰਜਾਬ 70% ਫੂਡ ਸੈਂਟਰ ਨੂੰ ਪੂਲ ਦੇ ਵਿੱਚ ਦਿੰਦਾ ਰਿਹਾ, ਹੁਣ ਵੀ 50% ਤੱਕ ਅਜੇ ਵੀ। ਸੋ ਇਹ ਪੰਜਾਬ ਦਾ ਬਹੁਤ ਯੋਗਦਾਨ, ਜਿਹਦੇ ਵਿੱਚ ਪੀਏਯੂ ਦਾ ਰੋਲ ਆ, ਪੰਜਾਬ ਦੇ ਫਾਰਮਰਸ ਦਾ, ਮੰਡੀਆਂ ਦਾ ਸਿਸਟਮ ਆਇਆ, ਪਿੰਡਾਂ 'ਚ ਸੜਕਾਂ ਬਣਾਤੀਆਂ, ਬੜਾ ਕੁਝ ਇਹ ਸਾਰਾ ਇਕੱਠਾ, ਇਰੀਗੇਸ਼ਨ।
ਲੇਕਿਨ ਇੱਕ ਇਹ ਜਾਂਦਾ ਕਿ ਪੰਜਾਬ, ਤੁਸੀਂ ਦੱਸਦੇ ਹੋ ਵੀ ਆਪਾਂ ਬਹੁਤ ਕੁਝ ਕਰ ਲਿਆ ਪੰਜਾਬ ਦੇ, ਲੇਕਿਨ ਪੰਜਾਬ ਦਾ ਪਾਣੀਆਂ ਨੂੰ ਲੈ ਕੇ ਜਿਹੜੇ ਮੁੱਦੇ ਆ, ਉਹ ਚੀਜ਼ ਮੇਨ ਆ। ਉਹ ਕਹਿੰਦੇ ਵੀ ਹਾਲੇ ਵੀ ਪਾਣੀ ਥੱਲੇ ਜਾਈ ਜਾ ਰਿਹਾ ਵਾ, ਕਿਸਾਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀ।
ਪੰਜਾਬ ਜਿਹੜੀ ਹੈਗੀ ਆ, ਇਹ ਝੋਨੇ ਵਾਲੀ ਧਰਤੀ ਨਹੀਂ ਹੈਗੀ। ਇਹ ਸਾਡੇ ਤੇ ਠੋਸਿਆ ਗਿਆ।
ਕਿ ਇਹ ਠੋਸਿਆ ਕਿ ਠੋਕਿਆ ਗਿਆ
ਸੈਂਟਰ ਵੱਲੋਂ, ਕਿਉਂਕਿ ਇਹ ਤੁਸੀਂ ਇੰਨਾ ਬੀਜਣਾ ਹੀ ਬੀਜਣਾ, ਭੁੱਖ ਮਰੀ ਹੈ।
ਇਹ ਉੱਪਰੋਂ ਆਰਡਰ ਆਉਂਦੇ ਹੁੰਦੇ ਸੀ ਲੋਕਾਂ। ਅੱਛਾ, ਦੂਜਾ ਇਹ ਨਾਲ ਹੋ ਗਿਆ, ਇਨਸੈਂਟਿਵ ਦੇਣਾ ਸ਼ੁਰੂ ਕਰਤਾ। 1967 ਦੇ ਵਿੱਚ Agriculture Cost and Prices Commission ਬਣਿਆ। ਉਦੋਂ ਕਣਕ ਦਾ ਰੇਟ ਸੀ 72 ਰੁਪਏ ਕੁਇੰਟਲ ਤੇ ਝੋਨੇ ਦਾ ਸੀ 46 ਰੁਪਏ ਕੁਇੰਟਲ। 46 ਤੇ 72, 1.75 ਗੁਣਾ। ਹੌਲੀ ਹੌਲੀ ਝੋਨੇ ਦਾ ਰੇਟ ਵੀ ਵਧਾਉਣਾ ਸ਼ੁਰੂ ਕਰਤਾ। ਹੁਣ ਕਣਕ ਤੇ ਝੋਨੇ ਦਾ ਬਰਾਬਰ ਹੈ। ਇਹ ਇਨਸੈਂਟਿਵ ਫਾਰਮਰਸ ਨੂੰ ਹੋ ਗਿਆ, ਨਵੀਆਂ ਕਿਸਮਾਂ ਨਿਕਲ ਗਈਆਂ, ਜ਼ਮੀਨਾਂ ਉਹਨਾਂ ਨੇ ਰੇਤਾ ਤੁਸੀਂ ਤਾਂ ਦੇਖਿਆ ਨਹੀਂ। ਅਸੀਂ ਅੱਜ ਤੋਂ 50 ਸਾਲ ਪਹਿਲਾਂ ਇੱਥੇ ਮੂੰਗਫਲੀਆਂ ਸਭ ਹੁੰਦੀਆਂ ਹੁੰਦੀਆਂ ਸੀ, ਕਿਸੇ ਝੋਨਾ ਨਹੀਂ ਸੀ। ਸਿਰਫ ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ ਕੁਛ ਏਰੀਆ ਝੋਨਾ ਹੁੰਦਾ ਸੀ, ਬਾਕੀ ਕਿਤੇ ਝੋਨਾ ਨਹੀਂ ਸੀ ਹੁੰਦਾ।
ਇਹ ਬੈਨ ਕੀਤੇ ਗਏ ਸੀ ਜਾਂ ਇਹਨਾਂ ਨੂੰ
ਨਹੀਂ ਹੁੰਦਾ ਨਹੀਂ ਸੀ, ਰੇਤ ਵਾਲੀ ਜ਼ਮੀਨ ਸੀ।
ਇਹ ਸਾਰੀ
ਇਹ ਝੋਨੇ, ਹਾਂ, ਝੋਨੇ ਵਾਲੀ ਜ਼ਮੀਨ ਹੀ ਨਹੀਂ ਸੀ।
ਇਹਨਾਂ ਨੂੰ ਉਪਜਾਊ ਕਿਵੇਂ ਬਣਾਇਆ ਗਿਆ ਇਸ ਚੀਜ਼ ਦੇ ਵਿੱਚ?
ਉਪਜਾਊ ਬਣਾਇਆ ਗਿਆ ਜਦੋਂ ਇਨਸੈਂਟਿਵ ਮਿਲਣੇ ਸ਼ੁਰੂ ਹੋ ਗਏ ਵੀ ਝੋਨੇ ਦਾ ਰੇਟ ਵਧਣਾ ਸ਼ੁਰੂ ਹੋ ਗਿਆ, ਚੰਗੀਆਂ ਵੈਰਾਈਟੀਆਂ, ਹਾਈ ਯੀਲਡਿੰਗ ਵੈਰਾਈਟੀਆਂ ਆ ਗਈਆਂ ਝੋਨੇ ਦੀਆਂ, ਜਿਹੜੀਆਂ ਇੰਨਾ ਜਿਹੜੇ ਅੱਗੇ 12-14 ਕੁਇੰਟਲ ਨਹੀਂ ਸੀ ਨਿਕਲਦੇ, ਉਹਨਾਂ ਦੇ 30-30 ਕੁਇੰਟਲ ਨਿਕਲਣ ਲੱਗ ਗਏ। ਰੇਟ ਵਧਾ ਤਾ। ਸੋ ਕਿਸਾਨ ਹੁਣ 15 ਲੱਖ ਟਿਊਬਵੈੱਲ ਆ ਜਿਹੜੇ ਪਾਣੀ ਖਿੱਚੀ ਜਾ ਰਹੇ, ਝੋਨਾ ਸਾਨੂੰ ਲੈ ਕੇ ਬਹਿ ਗਿਆ। ਤਾਂ ਹੀ ਤਾਂ ਅਸੀਂ ਰੌਲਾ ਪਾਉਂਦੇ ਹਾਂ ਵੀ ਅਸੀਂ ਢਿੱਡ ਭਰਦਿਆਂ ਭਰਦਿਆਂ ਆਪਣਾ ਸੱਤਿਆਨਾਸ਼ ਕਰ ਲਿਆ। ਹੁਣ ਦੂਜੀਆਂ ਕ੍ਰੌਪਸ ਅਸੀਂ ਬਾਹਰੋਂ, ਪਿਛਲੇ ਸਾਲ ਹੀ ਮੇਰਾ ਖਿਆਲ 6.5 ਮਿਲੀਅਨ ਟਨ ਦਾਲਾਂ ਮੰਗਾਈਆਂ। ਅਸੀਂ ਦਾਲਾਂ ਦੇ ਕਿਉਂ ਨਹੀਂ ਪੈਸੇ ਦਿੰਦੇ ਕਿਸਾਨਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਵੀ ਤੁਸੀਂ ਝੋਨੇ ਦੀ ਜਗ੍ਹਾ ਦਾਲਾਂ ਬੀਜੋ, ਤੁਸੀਂ ਮੂੰਗੀ ਬੀਜੋ, ਤੁਸੀਂ ਮਾਂਹ ਬੀਜੋ? ਮਤਲਬ ਇਹ ਬੜਾ ਸੀਰੀਅਸ ਮਸਲਾ ਜਿਹੜਾ ਕਿ ਸਟੇਟ ਗਵਰਨਮੈਂਟ ਨੂੰ ਵੀ ਔਰ ਸੈਂਟਰ ਗਵਰਨਮੈਂਟ ਨੂੰ ਵੀ ਰਲ ਕੇ ਪਾਉਣਾ ਜੇ ਪੰਜਾਬ ਬਚਾਉਣਾ ਤਾਂ।
ਪਰ ਉਹ ਕਿਸਾਨ ਮੇਰੇ ਖਿਆਲ 'ਚ ਇਹ ਸੋਚਦੇ ਨੇ, ਉਹ ਕਹਿੰਦੇ ਨੇ ਵੀ ਸਾਨੂੰ ਇੱਕ ਤਾਂ ਜਲਦੀ ਵਿਕ ਜਾਂਦੀ ਹੈ ਚੀਜ਼, ਝੋਨਾ ਵਾ ਜਿਹੜਾ ਲਾ ਲਿਆ ਉਹ ਜਲਦੀ ਵਿਕ ਵੀ ਜਾਣਾ ਵਾ, ਜਲਦੀ ਸਰਕਾਰ ਵੀ ਚੱਕ ਲੈਂਦੀ ਆ, ਉਹ ਹੋਰ ਵੀ ਵਿਕ ਜਾਂਦਾ, ਤੇ ਜਿਹੜੀਆਂ ਦਾਲਾਂ ਨੇ ਵੀ ਉਹਨਾਂ ਵਿੱਚ ਕੰਪੀਟੀਸ਼ਨ ਬਹੁਤ ਨਜਾਇਜ਼ ਹੈ।
ਇਹ ਇਸੇ ਕਰਕੇ ਨਾ ਹੁਣ ਜੇ ਤੁਸੀਂ ਦੇਖੋ ਨਾ, ਜੇ ਹੁਣ ਝੋਨੇ 'ਚੋਂ ਤੁਹਾਨੂੰ 50,000 ਕਿੱਲੇ ਦਾ ਮਿਲਦਾ ਤੇ ਤੁਸੀਂ ਇਨਸ਼ੋਰ ਕਰੋ ਵੀ ਤੁਹਾਨੂੰ ਮੂੰਗੀ ਦੇ 50,000 ਕਿੱਲੇ ਦਾ ਦੇਵਾਂਗੇ। ਰੇਟ ਹੁਣ ਵਧਾਓ, ਚਾਹੇ ਉਹਨਾਂ ਨੂੰ ਬੋਨਸ ਦਿਓ ਜਾਂ ਕੁਝ ਕਰੋ, ਕਿਉਂਕਿ ਕਿਸਾਨ ਤਾਂ ਵਿਚਾਰਾ ਦੇਖੋ ਨਾ, ਉਹਨੇ ਤਾਂ ਇਨਕਮ ਲੈਣੀ ਹੈ, ਉਹ ਬੱਚੇ ਪਾਲਣੇ ਆ। ਹੁਣ ਇਸ ਵੇਲੇ ਦੇਖੋ 99, 95% ਫਾਰਮਰ ਜਿਹੜੇ ਕਰਜ਼ਾਈ ਨੇ ਵਿਚਾਰੇ। ਮੈਂ ਆਪ ਇੱਕ ਕਿਸਾਨ ਹਾਂ, ਕਿਸਾਨੀ 'ਚੋਂ ਕੁਝ ਨਹੀਂ ਲੱਭਦਾ। ਇਹ ਥੋੜ੍ਹਾ ਬਹੁਤਾ ਗੌਰਮੈਂਟ ਨੂੰ ਸੋਚਣਾ ਚਾਹੀਦਾ, ਤੁਸੀਂ ਉਹਨਾਂ ਨੂੰ ਇਨਸੈਂਟਿਵ ਦਿਓ। ਕਿਸਾਨ ਝੋਨਾ ਬੀਜਣ ਤੋਂ ਬਹੁਤ ਦੁਖੀ ਹੈ, ਉਹਨੂੰ ਬੀਜਣ ਵਾਲੇ ਭਈਏ ਨਹੀਂ ਮਿਲਦੇ, ਫਿਰ ਕੱਟਣ ਵੇਲੇ ਸਿਆਪਾ, ਫਿਰ 200-250 ਲੱਖ ਟਨ ਸਾਡੀ ਪਰਾਲੀ, ਉਹਦਾ ਕੀ ਕਰਨ? 15 ਦਿਨਾਂ ਵਿੱਚ ਸਾਂਭਣੀ ਪੈਂਦੀ ਹੈ। ਕਿਸਾਨ ਬਹੁਤ ਦੁਖੀ ਨੇ।
ਸਰਕਾਰ ਤਾਂ ਇਹ ਵੀ ਕਹਿੰਦੀ ਨੇ ਵੀ ਜੇ ਹੁਣ ਸਾਰਾ ਕੁਝ ਸਰਕਾਰ ਕਰਕੇ ਦਊ, ਸਰਕਾਰ ਤਾਂ ਆਪ ਕਰਜ਼ਾਈ ਹੈ, ਖਜ਼ਾਨਾ ਖਾਲੀ ਕਹਿ ਦਿੰਦੇ ਨੇ ਕਈ ਵਾਰੀ ਤਾਂ।
ਨਹੀਂ, ਫਿਰ ਜ਼ਿੰਮੇਵਾਰੀ ਤਾਂ ਸਰਕਾਰ ਦੀ ਬਣਦੀ ਹੈ ਨਾ। ਫਿਰ ਹੁਣ ਪੰਜਾਬ ਦਾ ਪਾਣੀ, ਪੰਜਾਬ ਕਿਸਾਨ ਕੀ ਕਰੇ ਵਿਚਾਰਾ, ਉਹਨੇ ਤਾਂ ਬੱਚੇ ਪਾਲਣੇ ਆ। ਉਹ ਤਾਂ ਹੁਣ ਜੇ ਉਹਨੂੰ ਤੁਸੀਂ ਕਹਿੰਦੇ ਵੀ ਤੁਸੀਂ ਡਾਇਵਰਸੀਫਿਕੇਸ਼ਨ ਕਰ, ਤੇ ਡਾਇਵਰਸੀਫਿਕੇਸ਼ਨ ਤਾਂ ਹੀ ਕਰੂ ਜੇ ਉਹਨੂੰ ਤੁਸੀਂ ਇਨਕਮ ਇਨਸ਼ੋਰ ਕਰੋਗੇ ਤਾਂ। ਇਹ ਬਹੁਤ ਸੀਰੀਅਸ ਮਸਲਾ।
ਜੇ ਤੁਸੀਂ ਮੰਨ ਲਓ ਇੱਥੇ ਹੁੰਦੇ ਤਾਂ ਤੁਸੀਂ ਕੀ ਕਰਦੇ ਫਿਰ?
ਮੈਂ ਕੁਛ ਵੀ ਨਾ, ਮੈਨੂੰ ਸਿਰਫ 20,000 ਕਰੋੜ ਦੇ ਦਿਓ, ਮੈਂ 60% ਝੋਨੇ ਚੋਂ ਏਰੀਆ ਕੱਢ ਦੂੰ ਤੁਹਾਨੂੰ।
60%?
60% ਪਹਿਲੇ ਸਾਲ ਹੀ। ਇੱਕ ਫਾਰਮਰ ਨੂੰ 20,000 ਰੁਪਈਆ ਤੁਸੀਂ ਕਿੱਲੇ ਪਿੱਛੇ ਦੇਣਾ, ਬੋਨਸ ਦੇ ਦਿਓ। ਮੂੰਗੀ ਤੇ, ਮੱਕੀ ਤੇ, ਤੁਹਾਡੀ ਮੂੰਗਫਲੀ ਤੇ। ਉਹ ਤਾਂ ਆਪ ਦੁਖੀ ਹੈ ਝੋਨੇ ਤੋਂ।
ਕੋਈ ਪ੍ਰੋਬਲਮ ਨਹੀਂ। ਜਿੱਥੇ ਤੁਸੀਂ 22,000 ਰੁਪਈਆ, 22,000 ਕਰੋੜ ਰੁਪਈਆ ਤੁਸੀਂ ਬਿਜਲੀ ਦਾ ਹੀ ਸਿਰਫ ਸਬਸਿਡੀ ਦੇਈ ਜਾਂਦੇ ਆ, 27,000 ਕਰੋੜ ਸਾਲ ਦਾ ਤੁਸੀਂ ਕਰਜ਼ੇ ਦਾ ਵਿਆਜ ਹੀ ਦੇਈ ਜਾਂਦੇ ਆ, ਤੇ ਤੁਸੀਂ 20,000 ਕਰੋੜ, ਤੁਸੀਂ ਅੱਧਿਓਂ ਵੱਧ ਝੋਨੇ ਤੋਂ ਥੱਲੇ ਏਰੀਆ ਨਿਕਲ ਸਕਦਾ। Will ਨਹੀਂ ਹੈਗੀ ਇਹਨਾਂ 'ਚ, will ਨਹੀਂ ਕੁਛ ਕਰੀਏ। ਸੁਣਾ ਦਿੰਦੇ ਨੇ ਵੀ ਅਸੀਂ 7600 ਨੂੰ ਮੂੰਗਫਲੀ ਲੈ ਲਾਂਗੇ, ਰੁਲਦੇ ਫਿਰਦੇ ਨੇ, ਕੋਈ ਖਰੀਦਦਾ ਨਹੀਂ। ਸੋ ਇਹ will ਨਹੀਂ ਹੈ, ਇਹ ਪ੍ਰੋਬਲਮ।
ਤੇ ਇੱਕ ਹੋਰ ਮੈਨੂੰ ਗੱਲ ਚੇਤੇ ਆਈ ਆ, ਮੈਂ ਫੋਟੋਜ਼ ਦੇਖ ਰਿਹਾ ਨਾਲ ਦੀ ਨਾਲ, ਪ੍ਰਿੰਸ ਚਾਰਲਸ ਥਰਡ ਸੀਗੇ ਜਿਨ੍ਹਾਂ ਨਾਲ ਤੁਸੀਂ ਮੁਲਾਕਾਤ ਕੀਤੀ?
ਹਾਂ, ਜਿਹੜਾ ਹੁਣ ਕਿੰਗ ਹੈ ਇਸ ਵੇਲੇ, ਇੰਗਲੈਂਡ ਦੇ ਕਿੰਗ ਨੇ। ਇਹ ਆਏ ਸੀ, ਮੈਂ ਕਿਹਾ 2005 ਦੀ ਗੱਲ ਹੈ।
ਇਹ ਇੰਡੀਆ ਚ ਆਏ ਸੀ ਕਿ ਯੂਨੀਵਰਸਿਟੀ ਆਏ ਸੀ?
ਨਹੀਂ, ਪਟਿਆਲੇ ਆਏ ਸੀ। ਤੇ ਉਹ ਕੈਪਟਨ ਅਮਰਿੰਦਰ ਸਿੰਘ ਮੈਨੂੰ ਫੋਨ ਆਇਆ ਸੀ ਵੀ ਤੁਸੀਂ ਆਓ। ਮੈਂ ਫਿਰ ਸਾਰਾ ਉੱਥੇ ਐਗਜ਼ੀਬਿਸ਼ਨ ਵੀ ਲਾਈ ਸੀ ਐਗਰੀਕਲਚਰ ਦੀ, ਉਹ ਸਾਰੀ ਮੈਂ ਐਕਸਪਲੇਨ ਕੀਤੀ। ਤੇ ਉੱਥੋਂ ਫਿਰ ਮੈਂ ਇਹਨਾਂ ਨੂੰ ਦੱਸਿਆ ਵੀ ਇੱਦਾਂ ਪੰਜਾਬ ਦੇ ਵਿੱਚ ਬੜੀ ਪੋਲਿਊਸ਼ਨ, ਮੈਨੂੰ ਨਹੀਂ ਸੀ ਪਤਾ ਵੀ ਇਹਨਾਂ ਨੂੰ ਪੋਲਿਊਸ਼ਨ ਦਾ ਬੜਾ ਕੋਈ ਸ਼ੌਕ। ਮੈਨੂੰ ਕਹਿੰਦੇ, ਉਹ "I am running a project on pollution Africa ਦੇ ਵਿੱਚ ਹੈਂ, ਤੇ ਆਪਾਂ ਮੈਂ ਅਸੀਂ ਤੁਹਾਡੇ ਵਰਗੇ ਦੀ ਸਰਵਿਸ ਦੀ ਲੋੜ ਹੈ, ਆਪਾਂ ਡਿਨਰ ਤੇ ਡਿਸਕਸ ਕਰਾਂਗੇ।" ਤੇ ਉਹ ਬੜਾ ਇਹਨਾਂ ਨੂੰ ਫਿਰ ਮੇਰੇ ਨਾਲ ਬੜਾ ਸ਼ੌਕ ਇਹਨਾਂ ਨੂੰ, ਮਤਲਬ ਇਹਨਾਂ ਨੇ ਦਿਖਾਇਆ ਐਗਰੀਕਲਚਰ ਬਾਰੇ ਤੇ।
ਕਿੰਨਾ ਟਾਈਮ ਇਹਨਾਂ ਨਾਲ ਸਪੈਂਡ ਕੀਤਾ ਤੁਸੀਂ ਉਹ?
3-4 ਘੰਟੇ।
ਤੇ 3-4 ਘੰਟੇ ਚ ਕੀ ਗੱਲ ਹੋਈ?
ਹਾਂ, ਬਹੁਤ ਬੜੇ ਕਲੋਜ਼ਲੀ।
ਕੀ ਗੱਲ ਕੀ ਹੋਈ ਤੁਹਾਡੀ ਉਹਨਾਂ ਨਾਲ?
ਗੱਲਾਂ ਐਗਰੀਕਲਚਰ ਬਾਰੇ, ਮੇਨਲੀ ਪੋਲਿਊਸ਼ਨ ਬਾਰੇ ਵੀ ਕੀ ਹਾਲਾਤ ਆ। ਮੈਂ ਕਿਹਾ ਜੀ ਪੋਲਿਊਸ਼ਨ ਸਾਡੇ ਪੈਸਟੀਸਾਈਡ, ਫੰਜੀਸਾਈਡ, ਸਾਡਾ ਵਾਟਰ, ਸਾਡੀ ਏਅਰ।